ਆਹ ਦੇਖੋ, ਜਦੋਂ ਵੀਰ ਦਾ ਵਿਆਹ ਹੁੰਦਾ ਨਾ, ਆਪਣੇ ਘਰਦਿਆਂ ਨੂੰ ਵਿਆਹ ਕੇ ਲਿਆਇਆ ਹੁੰਦਾ ਸ਼ਾਮ ਨੂੰ। ਜਦੋਂ ਵੀ ਮੁੰਡਾ ਕੁੜੀ ਵਿਆਹ ਕੇ ਘਰ ਲਿਆਉਂਦਾ ਹੁੰਦਾ ਨਾ, ਤਾਂ ਮਾਂ ਪਹਿਲੀ ਰਸਮ ਆਪ ਕਰਦੀ ਹੁੰਦੀ ਆ, ਵਾਰ ਕੇ ਪਾਣੀ ਆਪ ਪੀਂਦੀ ਹੁੰਦੀ ਹੈ। ਅਤੇ ਦੇਖੋ ਯਾਰ, ਰਿਸ਼ਤੇਦਾਰਾਂ ਵੱਲੋਂ ਨਾ ਇਸ ਮੁੰਡੇ ਦੀ ਮਾਂ ਦੀ ਫੋਟੋ ਨੂੰ ਲਿਆ ਕੇ ਰਸਮ ਕਰਾਈ। ਦੇਖੋ, ਇਹੋ ਜਿਹੇ ਸਮਿਆਂ 'ਤੇ ਨਾ ਮਾਂ ਪਿਓ ਹੋਣਾ ਬਹੁਤ ਜ਼ਰੂਰੀ ਆ, ਜਿਹੜੇ ਆਪਣੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋ ਸਕਣ। ਜੇ ਇਸ ਸਮੇਂ 'ਤੇ ਜੇ ਮਾਂ ਹੁੰਦੀ ਨਾ, ਤਾਂ ਕਿੰਨਾ ਚਾਅ ਚੜ੍ਹਨਾ ਸੀ ਆਪਣੇ ਪੁੱਤ ਨੂੰ ਦੇਖ ਕੇ ਯਾਰ। ਕਿੰਨੀ ਰੂਹ ਖੁਸ਼ ਹੋਣੀ ਸੀ ਮਾਂ ਦੀ ਯਾਰ। ਜਿਹੜੀ ਮਾਂ ਨੇ ਪੜ੍ਹਾਇਆ ਅਤੇ ਲਿਖਾਇਆ ਅਤੇ ਸਾਂਭ ਸੰਭਾਲ ਕੀਤੀ, ਅਤੇ ਅੱਜ ਉਹ ਤੋਂ ਬਗੈਰ ਖੁਸ਼ੀਆਂ ਵੀ ਅਧੂਰੀਆਂ ਲੱਗਣ ਲੱਗ ਜਾਂਦੀਆਂ ਨੇ। ਇੱਕ ਮਾਂ ਹੀ ਹੁੰਦੀ ਹੈ ਜਿਹੜੀ ਆਪਣੇ ਪਰਿਵਾਰ ਦੇ ਲਈ ਦੁੱਖ ਦੇ ਵਿੱਚ ਜੀ ਰਹੀ ਹੁੰਦੀ ਹੈ। ਹੋਰ ਕੋਈ ਥਾਂ ਨਹੀਂ ਲੈ ਸਕਦਾ ਮਾਂ ਦੀ ਥਾਂ 'ਤੇ। ਮਾਂ 'ਚ ਕਿੱਡਾ ਹੌਸਲਾ ਹੁੰਦਾ ਦੇਖੋ, ਆਪਣੇ ਪਰਿਵਾਰ ਨੂੰ ਨਾ ਜੋੜ ਕੇ ਰੱਖਦੀ ਹੈ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।